ਇਹਨਾਂ ਦੀ ਗੱਲਾਂ ਦੇਖੋ, ਕੀ ਕੀਤਾ ਸੀ ਅੱਗਾ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਇੰਨੇ ਹੌਲੇ ਸੀਗੇ ਕਿ ਇਹਨਾਂ ਨੂੰ 1000 ਗਨਮੈਨ ਤੋਂ ਬਗੈਰ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। 100-100 ਗੱਡੀਆਂ ਦਾ ਕਾਫਲਾ ਚੱਲਣਾ ਚਾਹੀਦਾ। ਇਹਨਾਂ ਵਾਸਤੇ ਹੈਲੀਕਾਪਟਰ ਤੇ ਜਹਾਜ਼ ਬਹੁਤ ਵੱਡੀ ਚੀਜ਼ ਆ, ਵਿੱਚ ਹੀ ਇਹਨਾਂ ਦੇ ਜਿਹੜੇ ਆਕਾ ਨੇ ਸਾਰੇ। ਫਿਰ ਇਹ ਕਹਿੰਦੇ ਸੀ ਅਸੀਂ ਲੋਕਪਾਲ ਬਣਾਵਾਂਗੇ ਦਿੱਲੀ ਵਿੱਚ, ਸਾਡੀ ਸਰਕਾਰ ਆਈ ਜੀ। ਐਡਾ ਵੱਡਾ ਸੰਘਰਸ਼ ਕੀਤਾ ਅੰਨੇ ਹਜ਼ਾਰੇ ਦਾ, 10 ਸਾਲ ਰਾਜ ਕੀਤਾ, ਲੋਕਪਾਲ ਵੱਲ ਧਿਆਨ ਵੀ ਨਹੀਂ ਕੀਤਾ। ਪੰਜਾਬ ਦੇ ਵਿੱਚ ਹੁਣ 3.5 ਸਾਲ ਤੋਂ ਰਾਜਪਾਲ ਪਾ ਗਿਆ, ਲੋਕਪਾਲ ਜਾ ਕੇ ਦੇਖ ਲਓ, ਉਹਦੇ ਪੱਲੇ ਕੱਖ ਨਹੀਂਗਾ। ਇੱਥੇ ਵੀ ਲੋਕਪਾਲ ਨਹੀਂ ਬਣਾਇਆ। ਸਵਰਾਜ ਦਾ ਮਾਡਲ, ਉਹ ਸਵਰਾਜ ਦੀ ਕਿਤਾਬ ਹੀ ਪਾੜ ਦਿੱਤੀ ਆ। ਔਰ ਹੁਣੇ ਕਹਿੰਦੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਮੁੰਡੇ ਆ, ਰੋਜ਼ ਕਹਿ ਕੇ ਸਟੇਜ ਤੇ ਚੜ੍ਹ ਕੇ ਆਮ ਜਿਹੇ ਘਰਾਂ ਦੇ ਮੁੰਡੇ, ਆਮ ਜਿਹੇ ਘਰਾਂ ਦੇ ਮੁੰਡੇ। ਔਰ ਇਹਨਾਂ ਦੇ ਰਾਜ ਸਭਾ ਦੇ ਮੈਂਬਰਸ ਤੇ ਇਹਨਾਂ ਦੇ ਮਿਨਿਸਟਰਸ ਕੌਣ ਨੇ? ਆ ਜਿਹੜਾ ਹੁਣ ਰਾਜ ਸਭਾ ਦਾ ਮੈਂਬਰ ਬਣਾਇਆ, ਟਰਾਈਡੈਂਟ ਗਰੁੱਪ ਆਫ ਇੰਡਸਟਰੀਜ਼ ਦਾ ਰਜਿੰਦਰ ਗੁਪਤਾ, ਹਜ਼ਾਰਾਂ ਕਰੋੜਾਂ ਦਾ ਮਾਲਕ ਮੇਰੇ ਵੀਰੋ। ਉਸ ਤੋਂ ਪਹਿਲਾਂ ਜਿਹੜਾ ਰਾਜ ਸਭਾ ਦਾ ਬਣਾਇਆ ਅਸ਼ੋਕ ਮਿੱਤਲ, ਲਵਲੀ ਯੂਨੀਵਰਸਿਟੀ ਦਾ ਮਾਲਕ, ਹਜ਼ਾਰਾਂ ਕਰੋੜਾਂ ਰੁਪਏ ਦਾ ਮਾਲਕ। ਉਸ ਤੋਂ ਪਹਿਲਾਂ ਉਹਦੇ ਨਾਲ ਜਿਹੜਾ ਬਣਾਇਆ ਸੰਜੀਵ ਅਰੋੜਾ, ਉਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਐਸਟੇਟ ਦਾ ਮਾਲਕ। ਔਰ ਫਿਰ ਉਸੇ ਸੰਜੀਵ ਅਰੋੜਾ ਨੂੰ ਇੱਥੇ ਲਿਆ ਕੇ ਹੁਣ ਮਿਨਿਸਟਰ ਬਣਾਤਾ। ਇਹਨਾਂ ਦੇ ਹੋਰ ਵੀ ਮਿਨਿਸਟਰਸ ਔਰ ਇਹਨਾਂ ਦੇ ਜਿਹੜੇ ਐਮਐਲਏਜ਼, ਭਾਵੇਂ ਉਹ ਕਿਸੇ ਆਮ ਘਰ ਤੋਂ ਆਉਂਦੇ ਹੋਣ, ਲੇਕਿਨ ਅੱਜ ਉਹ ਆਮ ਘਰ ਦੇ ਨਹੀਂ ਰਹਿ ਗਏ। ਭਗਵੰਤ ਮਾਨ ਦਾ ਪਰਿਵਾਰ ਆਪ ਹੀ ਆਮ ਘਰ ਦਾ ਨਹੀਂ ਨਜ਼ਰ ਆਉਂਦਾ ਕਿਤੇ ਵੀ। ਜਿਸ ਢੰਗ ਦੇ ਨਾਲ ਹੀਰੇ ਜਵਾਹਰਾਤ ਤੇ ਟੌਰ ਟੱਪੇ ਨਾਲ ਫਿਰਦੇ ਨੇ, ਇਹ ਕੋਈ ਆਮ ਘਰਾਂ ਦੇ ਨਿਸ਼ਾਨੇ ਨਹੀਂ। ਇਸ ਲਈ ਮੈਂ ਸਮਝਦਾ ਮੇਰਾ ਇਹ ਬਿਲਕੁਲ ਫਰਜ਼ ਬਣਦਾ ਤੁਹਾਡੇ ਧਿਆਨ ਵਿੱਚ ਲਿਆਉਣਾ। ਇਹ ਅਨੇਕਾਂ ਹੋਰ ਗੱਲਾਂ ਨੇ ਜਿਹਦੇ ਨਾਲ ਇਹ ਸਾਬਤ ਹੁੰਦਾ ਕਿ ਹੌਲੇ ਨੇ, ਇਹ ਨਸਲੀ ਨਹੀਂਗੇ, ਇਹ ਨਕਲੀ ਨੇ, ਜਾਂ ਅਸਲੀ ਨਹੀਂਗੇ, ਇਹ ਨਕਲੀ ਨੇ। ਅੱਜ ਭਗਵੰਤ ਮਾਨ ਆਪਣਾ ਰਾਜ ਸਿਰਫ ਪੁਲਿਸ ਦੇ ਦਮ ਤੇ ਚਲਾ ਰਿਹਾ ਵਾ। ਜਿਹੜਾ ਵੀ ਬੋਲਦਾ ਮਾੜਾ, ਕੋਈ ਆਪੋਜੀਸ਼ਨ ਦਾ ਲੀਡਰ ਬੋਲਿਆ, ਤੜਾ ਤੜ ਪਰਚੇ, ਮਲਟੀਪਲ ਪਰਚੇ, ਜੇਲ੍ਹਾਂ 'ਚ ਸੁੱਟ ਦਿਓ। ਜੇ ਕੋਈ ਐਕਟਿਵਿਸਟ ਬੋਲਦਾ, ਉਹਨਾਂ ਦੇ ਉੱਤੇ ਪਰਚੇ। ਆ ਪਿੱਛੇ ਜੇ ਜਗਮਨ ਸਮਰੇ ਨੇ ਇੱਕ ਵੀਡੀਓ ਉਹਦੀ ਵਾਇਰਲ ਕੀਤੀ, ਠੀਕ ਆ, ਉਹ ਵੀਡੀਓ ਅਸਲੀ ਆ ਨਕਲੀ, ਉਹ ਤਾਂ ਫੋਰੈਂਸਿਕ ਲੈਬੋਰੇਟਰੀ ਦੀ ਜਾਂਚ ਨੇ ਕਰਨਾ ਸੀ, ਪਰ ਤੁਸੀਂ, ਤੁਹਾਡੇ ਕੋਲ ਰਾਜ ਪਾ ਗਿਆ, ਤੁਸੀਂ ਕਹਿਤਾ ਕਿ ਇੱਕ ਤਰਫਾ ਕਿ ਨਕਲੀ ਆ, ਨਕਲੀ ਆ ਵੀਡੀਓ। ਫਿਰ ਉਸ ਤੇ ਪਰਚਾ ਤਾਂ ਚਲੋ ਕਰਨਾ ਬਣਦਾ ਹੀ ਬਣਦਾ ਸੀਗਾ, ਕਰਤਾ, ਡਜ਼ਨਟ ਮੈਟਰ, ਲੇਕਿਨ ਉਹਦੇ ਤੀਵੀਆਂ ਤੱਕ, ਉਹਦੇ ਔਰਤਾਂ ਤੱਕ ਪਿੰਡ ਜ਼ੀਰੇ ਧਮਕੀਆਂ। ਫੱਗੂ ਵਾਲਾ ਪਿੰਡ ਭਵਾਨੀਗੜ੍ਹ ਦੇ ਵਿੱਚ ਆ, ਉਹਦੇ ਰਿਸ਼ਤੇਦਾਰ ਸਾਰੇ ਚੱਕ ਲਏ, 8-10 ਬੰਦੇ ਚੱਕ ਕੇ ਜੇਲ੍ਹਾਂ ਵਿੱਚ ਸੁੱਟ ਦਿੱਤੇ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਔਰਤਾਂ ਤੱਕ ਨਹੀਂ ਬਖਸ਼ੀਆਂ। ਜਿਹੜੀ ਉਹ ਬੀਬੀ ਲੜ ਰਹੀ ਆ ਸੁਖਵਿੰਦਰ ਕੌਰ ਸ਼ਾਇਦ, ਉਹਨਾਂ ਦੀ ਜਿਹੜੀ ਧੀ ਆ, ਉਸ ਦੇ ਉੱਤੇ ਮੁਕੱਦਮਾ, ਪਤਾ ਨਹੀਂ ਹੋਰ ਕਿੰਨਿਆਂ ਲੋਕਾਂ ਦੇ ਉੱਤੇ ਮੁਕੱਦਮਾ। ਪੰਜਾਬ ਅੱਜ ਇੱਕ ਪੁਲਿਸ ਰਾਜ ਹੈ, ਪੰਜਾਬ ਇੱਕ ਪੁਲਿਸ ਸਟੇਟ ਹੈ। ਕੋਈ ਮਾੜਾ ਜਿਹਾ ਸਰਕਾਰ ਦੇ ਖਿਲਾਫ ਕਿਤੇ ਟਵਿੱਟਰ ਹੈਂਡਲ ਤੇ ਬੋਲੇ, ਕੋਈ ਫੇਸਬੁੱਕ ਤੇ ਬੋਲੇ, ਕੋਈ ਟੀਵੀ ਦਾ ਐਂਕਰ ਬੋਲਣ ਦੀ ਜੁਰਤ ਰੱਖੇ, ਉਹਨਾਂ ਦੇ ਉਸੇ ਵੇਲੇ ਪਰਚੇ ਦਰਜ ਕੀਤੇ ਜਾਂਦੇ ਨੇ ਔਰ ਉਹਨਾਂ ਦੇ ਜਿਹੜੇ ਅਕਾਊਂਟ ਨੇ ਉਹ ਸੀਲ ਕੀਤੇ ਜਾਂਦੇ ਨੇ, ਬੰਦ ਕੀਤੇ ਜਾਂਦੇ ਨੇ। ਇਸ ਤਰ੍ਹਾਂ ਤਾਂ ਕਦੀ ਮੁਗਲ ਤੇ ਅੰਗਰੇਜ਼ ਕਰਿਆ ਕਰਦੇ ਸੀਗੇ, ਲੇਕਿਨ ਉਹਨਾਂ ਨਾਲੋਂ ਵੀ ਵੱਡਾ ਤਾਨਾਸ਼ਾਹ ਸਾਡਾ ਆਪਣਾ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀ ਅਸੀਂ ਆਮ ਜਿਹੇ ਘਰਾਂ ਦੇ ਮੁੰਡੇ ਆ ਜੀ, ਅਸੀਂ ਤਾਂ ਇੱਕ ਆਮ ਜਿਹੀ ਪਾਰਟੀ। ਮੇਰੇ ਵੀਰੋ, ਇਹ ਹੁਣ ਆਮ ਆਦਮੀ ਪਾਰਟੀ ਨਹੀਂ ਗੀ, ਇਹ ਅਮੀਰ ਆਦਮੀਆਂ ਦੀ ਪਾਰਟੀ ਆ। ਇਹ ਵੱਡੇ ਤੋਂ ਵੱਡੇ ਸ਼ਾਹੂਕਾਰ ਨੂੰ ਲਿਆ ਕੇ ਔਰ ਦਲ ਬਦਲੂਆਂ ਨੂੰ ਲਿਆ ਕੇ, ਜਿਹੜੇ 2022 ਚ ਹਰਮੀਤ ਸੰਧੂ ਨੂੰ ਗਾਲਾਂ ਕੱਢਦੇ ਸੀ ਕਿ ਜੇ ਨਸ਼ਾ ਖਤਮ ਕਰਨਾ ਤੇ ਹਰਮੀਤ ਸੰਧੂ ਨੂੰ ਹਰਾਇਆ ਜਾਵੇ, ਤੇ ਹੁਣ ਉਸੇ ਹਰਮੀਤ ਸੰਧੂ ਨੂੰ ਲਿਆ ਕੇ ਆਪਣੇ ਨਾਲ ਖੜਾ ਕਰਕੇ, ਇਹ ਵੀ ਭੁੱਲ ਜਾਂਦਾ, ਫਿਰ ਚੁਟਕਲੇ ਸੁਣਾਉਣ ਲੱਗਾ ਕਹਿ ਜਾਂਦਾ ਲੋਕਾਂ ਨੂੰ ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਆ, ਉਹ ਕਿੱਥੇ ਨੇ, ਉਹਨਾਂ ਨੂੰ ਅੱਜ ਵੀ ਨਹੀਂ ਪਤਾ ਕਿਹੜੀ ਪਾਰਟੀ 'ਚ। ਜਿੰਨੇ ਬਾਈ ਇਲੈਕਸ਼ਨਾਂ ਵਿੱਚ ਉਮੀਦਵਾਰ ਉਤਾਰੇ ਭਗਵੰਤ ਮਾਨ ਨੇ, ਚਾਹੇ ਉਹ ਚੱਬੇਵਾਲ ਤੋਂ ਸੀ, ਚਾਹੇ ਉਹ ਜਲੰਧਰ ਵੈਸਟ ਤੋਂ ਸੀ ਭਗਤ ਜੀ, ਚਾਹੇ ਉਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਪਾਰਲੀਮੈਂਟ ਤੋਂ ਸੀ, ਤੇ ਚਾਹੇ ਉਹ ਹੁਣ ਹਰਮੀਤ ਸਿੰਘ ਸੰਧੂ, ਤੇ ਚਾਹੇ ਗਿੱਦੜਬਾਹਾ ਦੇ ਡਿੰਪੀ ਢਿੱਲੋਂ, ਉਹ ਸਾਰੇ ਯਾਰ ਦੂਜੀਆਂ ਪਾਰਟੀਆਂ ਤੋਂ, ਦੂਸਰੇ ਪਾਰਟੀਆਂ ਚੋਂ ਡਿਫੈਕਟ ਕੀਤੇ ਹੋਏ ਆਦਮੀ ਤੁਸੀਂ ਨਾਲ ਲੈ ਕੇ ਆਏ ਸੀਗੇ। ਪਰ ਫਿਰ ਵੀ ਕਹੀ ਜਾਂਦੇ ਸੀ ਆਮ ਜਿਹੇ ਬੰਦੇ, ਅਸੀਂ ਕੱਟੜ ਇਮਾਨਦਾਰ। ਕੱਟੜ ਇਮਾਨਦਾਰੀ ਦਾ ਜਲੂਸ ਤਾਂ ਹੁਣ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੋਂ ਨਿਕਲ ਗਿਆ ਵਾ। ਅੱਜ ਤੱਕ ਨਹੀਂ ਕੋਈ ਸ਼ਬਦ ਬੋਲੇ, ਸਿਰਫ ਕਿਹਾ ਅਸੀਂ ਸਸਪੈਂਡ ਕਰਤਾ। ਸਸਪੈਂਡ ਤਾਂ ਤੁਹਾਨੂੰ ਕਰਨਾ ਹੀ ਪੈਣਾ ਸੀਗਾ। ਆਈਪੀਐਸ ਔਰ ਪੀਪੀਐਸ ਦੇ ਰੂਲਸ ਕਹਿੰਦੇ ਨੇ ਕਿ 48 ਘੰਟੇ ਕਿਸੇ ਪੁਲਿਸ ਕਸਟਡੀ 'ਚ ਰਹਿਣ ਤੋਂ ਬਾਅਦ ਆਦਮੀ ਜਿਹੜਾ ਉਹ ਨੌਕਰੀ ਦੇ ਉੱਤੇ ਤਾਇਨਾਤ ਨਹੀਂ ਰਹਿ ਸਕਦਾ, ਉਹਨੂੰ ਸਸਪੈਂਡ ਹੋਣਾ ਪਵੇਗਾ। ਟੋਯੋਟਾ ਹਾਈਲੈਕਸ ਦੀ 144 ਗੱਡੀਆਂ ਪੁਲਿਸ ਨੂੰ ਲੈ ਕੇ ਦਿੱਤੀਆਂ, ਉਹਦੇ 'ਚ 15-20 ਕਰੋੜ ਰੁਪਏ ਦਾ ਕਮਿਸ਼ਨ ਖਾਧਾ। ਉਹਦੇ ਬਾਰੇ ਅੱਜ ਤੱਕ ਇਹਨਾਂ ਨੇ ਕੋਈ ਲਫ਼ਜ਼ ਨਹੀਂ ਬੋਲਿਆ ਮੇਰੇ ਵੀਰੋ।